ਸ਼ਾਹਕੋਟ ਹਲਕੇ ਦੇ ਪਿੰਡ ਭੋਏਪੁਰ ਦੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਭੋਏਪੁਰ ਦਾ ਇੱਕ ਨੌਜਵਾਨ ਭਾਰਤ ਪਾਕਿਸਤਾਨ ਸਰਹੱਦ ਰਾਹੀਂ ਪਾਕਿਸਤਾਨ ਵਿੱਚ ਦਾਖਲ ਹੋ ਗਿਆ, ਜਿਸ ਨੂੰ ਪਾਕਿਸਤਾਨ ਰੇਂਜਰਾਂ ਵੱਲੋਂ ਪਾਕਿਸਤਾਨ ਭਾਰਤ ਸਰਹੱਦ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਇਹ ਗ੍ਰਿਫਤਾਰੀ ਅੰਤਰਰਾਸ਼ਟਰੀ ਸੀਮਾ ਨੇੜੇ ਹੋਈ ਅਤੇ ਇਹ ਇਲਾਕਾ ਸਹਿਜੜਾ ਖੇਤਰ ਕਸੂਰ ਜ਼ਿਲ੍ਹੇ ਦੇ ਗੰਡਾ ਸਿੰਘ ਪੁਲਿਸ ਸਟੇਸ਼ਨ ਦੀ ਸੀਮਾ ਅਧੀਨ ਆਉਂਦਾ ਹੈ। ਨੌਜਵਾਨ ਦੀ ਪਹਿਚਾਣ ਸ਼ਰਨਦੀਪ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਭੋਏਪੁਰ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ ਅਤੇ ਪਰਿਵਾਰ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਪੁੱਤਰ ਦੀ ਸਹਾਇਤਾ ਕੀਤੀ ਜਾਵੇ ਅਤੇ ਉਹ ਬੇਕਸੂਰ ਹੈ, ਇਸ ਲਈ ਉਸ ਨੂੰ ਰਿਹਾ ਕਰਵਾਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।
ਹਾਂਜੀ, ਕੀ ਗੱਲਬਾਤ ਹੋਈ ਸੀ ਜੀ ਤੁਹਾਡੇ ਲੜਕੇ ਦੇ ਨਾਲ ਜਿਹੜਾ ਕੋਈ ਪਾਕਿਸਤਾਨ ਪਹੁੰਚ ਗਿਆ ਜੀ?
ਮੇਰਾ ਲੜਕਾ ਜੀ ਸ਼ਰਨਦੀਪ ਸਿੰਘ ਨਾਮ ਜੀ ਉਹਦਾ। ਉਹ 2 ਤਰੀਕ ਨੂੰ ਘਰੋਂ ਗਿਆ ਜੀ, ਕੋਈ 4:30 ਵਜੇ ਘਰੋਂ ਗਿਆ। ਮੇਰੇ ਪਿੰਡ ਦਾ ਹੀ ਲੜਕਾ ਸੀਗਾ, ਉਹਦਾ ਦੋਸਤ ਹੀ ਸੀਗਾ, ਉਹਦੇ ਨਾਲ ਗਿਆ ਜੀ। ਅਤੇ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ। ਉਹ ਲੜਕਾ ਵਾਪਸ ਆ ਗਿਆ, ਉਹ ਨਹੀਂ ਆਇਆ। ਅਤੇ ਅਸੀਂ ਪੁੱਛਿਆ ਪਾਛਿਆ, ਕੋਈ ਉਹਨੇ ਸਾਨੂੰ ਦੱਸਿਆ ਨਹੀਂ ਵੀ ਮੈਂ ਕਿੱਥੇ ਛੱਡ ਕੇ ਆਇਆ, ਪਰ ਉਹਨੇ ਸਾਨੂੰ ਕੋਈ 7-6 ਤਰੀਕ ਨੂੰ ਦੱਸਿਆ ਵੀ ਮੈਂ ਇੱਥੇ ਛੱਡ ਕੇ ਆਇਆ, ਕੋਈ ਪਿੰਡ ਆ ਉੱਧਰ ਖੇਮਕਰਨ ਸਾਈਡ, ਉੱਥੇ ਗਏ ਸੀ ਅਸੀਂ ਅਤੇ ਉਹ ਉੱਥੇ ਰਹਿ ਪਿਆ, ਮੈਂ ਵਾਪਸ ਆ ਗਿਆ। ਅਤੇ ਫਿਰ ਉਸ ਤੋਂ ਬਾਅਦ ਜੀ 2 ਤਰੀਕ, 7 ਤਰੀਕ ਨੂੰ ਅਸੀਂ ਥਾਣੇ ਸ਼ਾਹਕੋਟ ਕੰਪਲੇਂਟ ਕਰਤੀ ਜੀ, ਸਾਡਾ ਬੱਚਾ ਮਿਸ ਘਰੋਂ ਗਿਆ ਹੋਇਆ, ਲੱਭਿਆ ਨਹੀਂ। ਅਤੇ ਉਹ ਹੁਣ ਪਤਾ ਲੱਗਾ ਜੀ 21 ਤਰੀਕ ਨੂੰ ਵੀ ਉਹ ਪਾਕਿਸਤਾਨ ਪਹੁੰਚ ਗਿਆ ਜੀ।
ਇਹ ਪਿਛਲੇ ਮਹੀਨੇ ਦਾ ਗਿਆ ਹੋਇਆ ਜੀ?
ਹਾਂਜੀ, ਨਵੰਬਰ 2 ਦਾ ਗਿਆ ਜੀ ਘਰੋਂ।
ਠੀਕ ਹੈ ਜੀ, ਤੇ ਹੁਣ ਤੁਹਾਨੂੰ ਪਤਾ ਕਦੋਂ ਲੱਗਾ ਜੀ?
ਮੈਨੂੰ 21 ਤਰੀਕ ਨੂੰ ਪਤਾ ਲੱਗਾ ਜੀ, ਉਹ ਵੀ ਰਿਸ਼ਤੇਦਾਰਾਂ ਨੇ, ਯਾਰਾਂ ਦੋਸਤਾਂ ਨੇ, ਮੈਂ ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਆਏ ਸੀ ਖਬਰ, ਉਹ ਤੋਂ ਪਤਾ ਲੱਗਾ ਜੀ ਮੈਨੂੰ, ਉਹਨਾਂ ਨੇ ਮੈਨੂੰ ਭੇਜੀ ਜੀ।
ਠੀਕ ਹੈ, ਤੇ ਕੀ ਗੱਲਬਾਤ ਕੀ ਸੀ, ਕਾਰਨ ਕੀ ਸੀ ਉਹਦਾ?
ਕਾਰਨ ਦਾ ਪਤਾ ਨਹੀਂ ਜੀ। ਉਹ ਪਹਿਲਾਂ ਤਾਂ ਠੀਕ ਸੀਗਾ, ਕਾਫੀ ਭਲਵਾਨੀ ਕਰਦਾ ਸੀ, ਸੋਹਣਾ ਘੁਲਦਾ ਘਲਦਾ ਸੀ ਜੀ। ਅਤੇ ਕੋਈ 3-4 ਮਹੀਨੇ ਪਹਿਲਾਂ ਪਹਿਲਾਂ ਵੀ ਉਹਦੀ ਇੱਕ ਛੋਟੀ ਜਿਹੀ ਲੜਾਈ ਹੋਈ ਸੀ ਪਿੰਡ 'ਚ, ਉਦੋਂ ਉਹਦੇ ਸੱਟਾਂ ਲੱਗੀਆਂ ਸੀ ਕਾਫੀ। ਅਤੇ ਉਸ ਤੋਂ ਬਾਅਦ ਦੇ ਵਿੱਚ 4 ਕੁ ਮਹੀਨੇ ਪਹਿਲਾਂ ਉਹਦਾ ਗੁੱਟ ਵੱਢਿਆ ਗਿਆ ਸੀ ਕਾਫੀ, ਅਤੇ ਉਸ ਤੋਂ ਬਾਅਦ ਉਹ ਡਿਪਰੈਸ਼ਨ ਜਿਹੇ 'ਚ ਰਹਿੰਦਾ ਸੀ ਜੀ, ਅਤੇ ਥੋੜ੍ਹਾ ਬਹੁਤਾ ਡਿਪਰੈਸ਼ਨ ਦੇ ਵਿੱਚ ਨਸ਼ਾ ਨੁਸ਼ਾ ਵੀ ਕਰਦਾ ਸੀ ਜੀ, ਅਤੇ ਉਹ ਪਤਾ ਨਹੀਂ ਲੱਗਿਆ ਜੀ ਕਿਵੇਂ ਆ, ਕੀ ਬਣਿਆ ਜੀ।
ਠੀਕ ਹੈ, ਅਤੇ ਤੁਹਾਨੂੰ ਕੋਈ ਪਾਕਿਸਤਾਨ ਕੋਈ ਪੁਲਿਸ ਵੱਲੋਂ ਜਾਂ ਕੋਈ ਰੇਂਜਰਸ ਵੱਲੋਂ ਕੋਈ ਫੋਨ ਆਇਆ ਹੋਵੇ ਜਾਂ ਕੋਈ ਮੈਸੇਜ ਆਇਆ ਹੋਵੇ ਜੀ?
ਨਹੀਂ ਜੀ, ਸਾਨੂੰ ਕਿਸੇ ਵੱਲੋਂ ਮੈਸੇਜ ਨਹੀਂ ਆਇਆ। ਉਹ ਇੱਕ ਸ਼ਾਇਦ 21 ਤਰੀਕ ਨੂੰ ਸ਼ਾਮ ਨੂੰ BSF ਵਾਲੇ ਆਏ ਸੀ ਜੀ ਸਾਡੇ ਕੋਲ ਪੁੱਛਗਿੱਛ ਕਰਨ ਵਾਸਤੇ ਵੀ ਬੱਚਾ ਤੁਹਾਡਾ ਕਿੱਥੇ ਆ। ਫਿਰ ਉਹਨਾਂ ਨੂੰ ਮੈਂ ਦੱਸਿਆ ਜੀ ਉਹ ਤਾਂ 2 ਤਰੀਕ ਤੋਂ ਘਰੋਂ ਨਹੀਂ ਹੈਗਾ, ਘਰੋਂ ਗਿਆ ਵਿਆ। ਅਤੇ ਉਹਨਾਂ ਨੇ ਮੈਨੂੰ ਦੱਸਿਆ ਤੁਹਾਨੂੰ ਪਤਾ ਨਹੀਂ। ਮੈਂ ਕਿਹਾ ਜੀ ਮੈਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਗਿਆ। ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਹਾਂ, ਤੁਹਾਡਾ ਬੱਚਾ ਪਾਕਿਸਤਾਨ 'ਚ ਆ ਜੀ।
ਠੀਕ ਹੈ, ਅਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਕੋਈ ਸਰਕਾਰ ਤੋਂ?
ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹਾਂ ਜੀ, ਸਾਡੇ ਬੱਚੇ ਨੂੰ ਵਾਪਸ ਲਿਆਂਦਾ ਜਾਵੇ ਜੀ। ਹਾਂਜੀ ਸਰ।
ਠੀਕ। ਹਾਂਜੀ, ਤੁਹਾਡਾ ਬੇਟਾ ਜੀ ਘਰ ਤੋਂ ਗਿਆ ਹੈਗਾ, ਪਤਾ ਲੱਗਾ ਉਹ ਪਾਕਿਸਤਾਨ ਦੇ ਵਿੱਚ ਪਹੁੰਚ ਗਿਆ ਹੈਗਾ।
ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੇਰਾ ਬੇਟਾ ਇੱਧਰ ਆਉਣਾ ਚਾਹੀਦਾ, ਮੈਨੂੰ ਮਿਲ ਜੇ, ਇਹੀ ਮੰਗ ਆ ਮੇਰੀ।
ਠੀਕ ਹੈ, ਪਤਾ ਲੱਗਾ ਕੀ ਕਾਰਨ ਕੀ ਸੀਗਾ ਜੀ, ਉੱਥੇ ਕਿਸ ਤਰ੍ਹਾਂ ਪਹੁੰਚਿਆ ਜੀ ਉਹ?
ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਗਾ ਕਿੱਦਾਂ ਪਹੁੰਚ ਗਿਆ, ਬਸ ਇੱਦਾਂ ਹੀ ਸੁਣੀ ਸੁਣੀ ਜਾਂਦੇ ਗੱਲਾਂ।
ਅੱਛਾ ਜੀ, ਤੁਸੀਂ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੇਰਾ ਬੇਟਾ ਲਿਆ ਦਿਓ, ਲਿਆ ਦਿਓ ਮੇਰਾ ਬੇਟਾ ਬਸ। ਅੱਗੇ ਵੀ ਮੈਂ ਬਹੁਤ ਗੱਲਾਂ ਕਰ ਬੈਠੀ, ਹੁਣ ਮੇਰੇ ਤੋਂ ਨਹੀਂ ਹੁੰਦੀਆਂ, ਕੋਈ ਸੁੱਝਦਾ ਨਹੀਂ ਮੈਨੂੰ ਕੁਛ।